ਆਹ ਸੁਣਿਓ ਪਹਿਲਾਂ ਮਾਨ ਸਾਹਿਬ ਦੀ ਗੱਲ, ਫਿਰ ਆਪਾਂ ਕਰਦੇ ਹਾਂ ਗੱਲ।
ਮੈਂ ਇਹ ਪੁੱਛ ਰਿਹਾ ਕਿ ਤੁਹਾਡੇ ਕੋਲ ਪੈਸੇ ਕਿੱਥੋਂ ਆਉਣਗੇ, ਜਿਹੜੇ ਇੰਨਾ ਪੈਸਾ ਕਿੱਥੋਂ ਲੈ ਕੇ ਆਉਂਗੇ?
ਮੈਂ ਉਹੀ ਮੈਂ ਉਹੀ ਮੈਂ ਉਹੀ ਮੈਂ ਉਹੀ ਦੱਸਦਾ। ਹੁਣ ਜਿਹੜਾ ਜੇ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ ਬਜਟ ਹੈ, ਜੇ ਵੀਹ ਪਰਸੈਂਟ ਵੀ ਲਾ ਲਈਏ ਕਿ ਉਹ ਕਰਪਸ਼ਨ ਚ ਜਾਂਦਾ ਹੈ, ਪੰਜ ਮਤਲਬ ਪੰਜਵਾਂ ਹਿੱਸੇ ਕਹਿ ਰਿਹਾ ਜਾਂਦਾ ਵੱਧ ਹੈ,
ਲਓ ਜੀ, ਸੁਣ ਲਈ ਇਹਨਾਂ ਦੀ। ਆ ਦੇਖੋ, ਜਦੋਂ ਸੱਤਾ 'ਚ ਆਉਣਾ ਸੀਗਾ, ਜਦੋਂ ਪੰਜਾਬ 'ਚ ਸਰਕਾਰ ਬਣਾਈ ਸੀ, ਉਦੋਂ ਇਹਨਾਂ ਦੀਆਂ ਗੱਲਾਂ ਸੁਣੋ।
ਚੌਂਤੀ ਹਜ਼ਾਰ ਕਰੋੜ ਹੋ ਗਏ। ਜੇ ਲੀਕੇਜ ਬੰਦ ਹੋ ਗਈ, ਚੌਂਤੀ ਹਜ਼ਾਰ ਕਰੋੜ ਖਜ਼ਾਨੇ ਚ ਆਊਗਾ। ਰੇਤੇ ਦਾ ਵੀਹ ਹਜ਼ਾਰ ਕਰੋੜ ਦਾ ਅਸੀਂ ਕਮਾ ਸਕਦੇ ਹਾਂ, ਜਦ ਕਿ ਛੱਤੀਸਗੜ੍ਹ ਇੱਕ ਨਦੀ ਢਾਈ ਸੌ ਤੇ ਤਿੰਨ ਸੌ ਕਿਲੋਮੀਟਰ ਦੀ, ਉਹ ਉਹਦੇ ਉਹਦੇ ਤੋਂ ਪੰਜਾਬ ਤੋਂ ਵੱਧ ਪੈਸਾ ਕਮਾ ਰਿਹਾ। ਸਾਰਾ ਇਹ ਮਾਫੀਆ 'ਚ ਪੈਸਾ ਜਾ ਰਿਹਾ, ਉਹ ਖਜ਼ਾਨੇ ਚ ਆਊਗਾ। ਐਕਸਾਈਜ਼ ਦਾ ਪੈਸਾ ਖਜ਼ਾਨੇ ਚ ਆਊਗਾ। ਇਸ ਤੋਂ ਇਲਾਵਾ ਟਰਾਂਸਪੋਰਟ ਮਾਫੀਆ ਦਾ ਪੈਸਾ, ਮਾਫੀਆ ਦੇ ਪੈਸੇ ਨੂੰ ਅਸੀਂ ਖਜ਼ਾਨੇ ਵੱਲ ਉਹਦਾ ਮੂੰਹ ਮੋੜ ਦਾਂਗੇ, ਨਾਲੇ ਖਜ਼ਾਨਾ ਵੀ ਭਰੂਗਾ, karza ਵੀ ਲਾਹਾਂਗੇ। ਜਿਹੜੀਆਂ
ਅਸੀਂ ਖੱਡਾਂ ਬੰਦ ਕਰ ਦਿਆਂਗੇ, ਅਸੀਂ ਇੰਨੇ ਹਜ਼ਾਰ ਕਰੋੜ ਖਜ਼ਾਨੇ 'ਚ ਲਿਆਵਾਂਗੇ, ਅਸੀਂ ਐਕਸਾਈਜ਼ ਤੋਂ ਲਿਆਵਾਂਗੇ ਇੰਨੇ ਹਜ਼ਾਰ ਕਰੋੜ, ਅਸੀਂ ਫਲਾਣੇ ਤੋਂ ਲਿਆਵਾਂਗੇ, ਇਦਾਂ ਕਰਾਂਗੇ, ਉਦਾਂ ਕਰਾਂਗੇ। ਅਸੀਂ ਇਹਨਾਂ ਦੋ ਨੰਬਰਾਂ ਦੇ ਆ ਖੱਡਾਂ ਤੋਂ ਪੈਸੇ ਆਉਂਦੇ, ਜਿਹੜੇ ਐਕਸਾਈਜ਼ ਤੋਂ ਪੈਸੇ ਆਉਂਦੇ, ਇਹਨਾਂ ਦਾ ਮੂੰਹ ਅਸੀਂ ਖਜ਼ਾਨੇ ਵੱਲ ਨੂੰ ਮੋੜ ਦਾਂਗੇ, ਸਾਡੇ ਖਜ਼ਾਨੇ ਭਰ ਜਾਣਗੇ। ਇਹਨਾਂ ਨੇ ਖਜ਼ਾਨਾ ਕੀ ਭਰਨਾ, ਖਜ਼ਾਨਾ ਕੀ ਭਰਨਾ ਸੀ, ਇਹਨਾਂ ਨੇ ਖਜ਼ਾਨੇ ਦਾ ਮੂੰਹ ਉਹਨਾਂ ਵੱਲ ਨੂੰ ਕਰ ਦਿੱਤਾ। ਲੁੱਟੀ ਜਾਓ ਤੇ ਸਾਨੂੰ ਲੁਟਾਈ ਜਾਓ। ਅੱਜ ਕੋਈ ਫਰਕ ਨਹੀਂ ਪੈਂਦਾ ਅਸੀਂ ਕੀ ਕੰਮ ਕਰਦੇ ਆ, ਅਸੀਂ ਕਿਸਾਨ ਆ, ਅਸੀਂ ਮਜ਼ਦੂਰ ਆ, ਅਸੀਂ ਵਪਾਰੀ ਆ, ਅਸੀਂ ਹੈਲਪਰ ਆ, ਕੀ ਆ, ਕੋਈ ਫਰਕ ਨਹੀਂ ਪੈਂਦਾ। ਅੱਜ ਅੱਜ ਸਾਡੇ ਇਹਨਾਂ ਨੇ, ਸਾਡੀ ਸਰਕਾਰ ਨੇ, ਜਿਹੜੀ ਪੰਜਾਬ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਵਾਲਿਆਂ ਦੀ, ਇੱਕ ਪਰ ਬੰਦੇ ਸਿਰ ਇੱਕ ਲੱਖ ਤੋਂ ਵੱਧ ਦਾ karza ਚੜਾਤਾ ਇਹਨਾਂ ਨੇ। ਇੱਕ ਲੱਖ ਤੋਂ ਵੱਧ ਦਾ karza ਸਾਡੇ ਅੱਜ ਸਾਡੇ ਤੇ, ਜੰਮਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਕ ਲੱਖ ਤੋਂ ਵੱਧ ਦਾ ਆਹ ਦੇਣ ਆ ਇਹਨਾਂ ਦੀ ਸਾਡੇ ਪੰਜਾਬ ਨੂੰ। ਆਹ ਭਰਾਵਾ, ਤੁਸੀਂ ਤਾਂ ਸਾਨੂੰ ਡੋਬ ਦਿੱਤਾ, ਸਾਡੇ ਪੰਜਾਬ ਨੂੰ ਤਾਂ ਡੋਬ ਦਿੱਤਾ ਤੁਸੀਂ। ਬਾਨਵੇਂ ਐਮਐਲਏ ਲੈ ਕੇ ਤੁਹਾਨੂੰ ਜਿਤਾਇਆ ਸੀ, ਪਾਰਟੀ ਤੁਹਾਡੀ ਸੱਤਾ 'ਚ ਮਜ਼ਬੂਤ ਪਾਰਟੀ ਤੁਹਾਡੀ ਬਣ ਕੇ ਆਈ ਸੀਗੀ, ਉੱਭਰੀ ਸੀਗੀ। ਤੇ ਜੇ ਹਜੇ ਤਾਂ ਮੈਨੂੰ ਲੱਗਦਾ ਪੰਜ ਪੰਜ ਜਿਹੜੇ ਸਟੇਟਾਂ ਸੀਗੀਆਂ, ਪੰਜ ਸਟੇਟ ਤੋਂ ਪਹਿਲੇ ਨੰਬਰ ਤੇ ਸਾਡੀ ਸਟੇਟ ਆ ਕਰਜ਼ੇ ਦੇ ਵਿੱਚ। ਜਾਂ ਕਿ ਸਾਡੇ ਪੰਜਾਬ ਨੂੰ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਸੀ ਕੋਈ ਉਪਲਬਧੀ ਵਿੱਚ, ਕੋਈ ਮਹਾਨ ਕੰਮ ਵਿੱਚ, ਮੱਲਾਂ ਮਾਰਨ ਵਿੱਚ, ਤੇ ਸਾਡਾ ਪੰਜਾਬ ਪਹਿਲੇ ਨੰਬਰ ਤੇ ਅੱਜ ਆਇਆ ਹੈ ਕਰਜ਼ੇ ਦੇ ਵਿੱਚ ਪੰਜ ਰਾਜਾਂ ਚੋਂ। ਅੱਜ ਬਿਹਾਰ ਵਰਗੀ ਸਟੇਟ ਵੀ ਪੰਜਵੇਂ ਨੰਬਰ ਤੇ ਆ ਕਰਜ਼ੇ 'ਚ, ਤੇ ਸਾਡੀ ਸਟੇਟ ਪਹਿਲੇ ਨੰਬਰ ਤੇ। ਆਹ ਦੇਣ ਆ ਇਹਨਾਂ ਦੀ। ਇਹ ਖਬਰ ਦੇਖ ਲਓ, ਆਹ ਤੁਸੀਂ ਕੀਤਾ ਆਮ ਆਦਮੀ ਵਾਲਿਓ, ਤੇ ਭੇਡਾਂ ਵੀ ਸੁਣ ਲੈਣ ਉਹਨਾਂ ਦੀਆਂ। ਆਹ ਤੁਹਾਡੀ ਸਰਕਾਰ ਦੀ ਦੇਣ ਹੈ, ਜਿਹੜੇ ਬਹੁਤ ਭੜਕਦੇ ਮੈਸੇਜ ਕਰਦੇ ਵਿੱਚ ਕਮੈਂਟ। ਕਿੱਥੇ ਜਾਵਾਂਗੇ, ਕੀ ਕਰਾਂਗੇ? ਹਜੇ ਇਹਨਾਂ ਦਾ ਸਾਲ ਹੋਰ ਪਿਆ ਆ। ਜਦੋਂ ਅੱਜ ਅੱਜ ਦੇ ਅੰਕੜੇ ਦੇਖ ਲਓ, ਜਦੋਂ ਸਾਲ ਬਾਅਦ ਇਹਨਾਂ ਨੇ ਜਾਣਾ ਨਾ, ਤੇ ਮੈਨੂੰ ਲੱਗਦਾ ਦੋ ਲੱਖ ਤੋਂ ਵੱਧ ਦਾ ਉੱਪਰ ਦਾ karza ਦੇ ਕੇ ਜਾਣਗੇ ਸਾਡੇ ਸਿਰ। ਇਹ ਇਹ ਦੇਣ ਹੋਣੀ ਸਾਨੂੰ ਮਿਲੀ ਇਹਨਾਂ ਦੀ, ਠੀਕ ਹੈ। ਪੰਜਾਬ ਨੂੰ ਲੁੱਟ ਕੇ ਕੁੱਟ ਕੇ ਸਾਰਾ ਕੁਝ ਕਰਨ ਕੇ, ਆਹ ਦੇਖੋ ਹੁਣ srianandpursahib ਚ ਲਾਇਆ ਉੱਥੇ samagam, ਵਿਧਾਨ ਸਭਾ ਲਾਈ, ਕੀ ਲੋੜ ਸੀ? ਟੈਂਟ ਸਿਟੀ ਲਾਈਆਂ। ਆਮ ਆਦਮੀ ਅਸੀਂ ਕਹਿੰਦੇ, ਆਮ ਆਦਮੀ ਅਸੀਂ ਤਾਂ ਆਮ ਆ, ਕਰੋੜਾਂ ਕਰੋੜਾਂ ਦੇ ਟੈਂਟ ਸਿਟੀਆਂ ਲਾਈਆਂ ਫਾਈਵ ਸਟਾਰ ਵਰਗੀਆਂ ਉੱਥੇ, ਜਿਨ੍ਹਾਂ ਦਾ ਸਾਰਾ ਸਮਾਨ ਆਇਆ ਕਿ ਦਿੱਲੀ ਤੋਂ, ਗੱਡੀਆਂ ਆਈਆਂ ਯੂਪੀ ਤੋਂ। ਇਹਨਾਂ ਨੂੰ ਪੰਜਾਬ 'ਚ ਕੋਈ ਇੱਥੇ ਆਇਆ ਹੀ ਨਹੀਂ, ਪੰਜਾਬ 'ਚ ਕੋਈ ਸਮਾਨ ਹੀ ਨਹੀਂ ਲੱਭਾ ਇਹਨਾਂ ਨੂੰ, ਕਿਉਂਕਿ ਉਹ ਕਮਿਸ਼ਨਾਂ ਜਾਣੀਆਂ ਨਾ ਇਹਨਾਂ ਦੀ ਜੇਬਾਂ 'ਚ, ਮੋਟੀਆਂ ਕਮਿਸ਼ਨਾਂ ਹਰ ਪਾਸਿਓਂ ਕਮਾਈ ਦਾ। ਇਹ ਆਪਣੇ ਕਮਿਸ਼ਨਾਂ ਦੇਖਦੇ, ਹਰ ਪਾਸਿਓਂ ਆਪਣਾ ਫਾਇਦਾ ਦੇਖਣ ਦੇ ਆ, ਪੰਜਾਬ ਦਾ ਕੋਈ ਸੋਚਦੇ ਹੀ ਨਹੀਂ ਪਏ ਇਹ।
ਯਾਰ ਕਿੱਥੇ ਜਾਊਗਾ ਸਾਡਾ ਪੰਜਾਬ? ਕੀ ਕਰਾਂਗੇ? ਸਾਡਾ ਤਾਂ ਮਾਰ ਦੇਣਾ ਇਹਨਾਂ ਨੇ ਉਦਾਂ ਹੀ। ਹਰ ਵਰਗ ਰੋ ਰਿਹਾ, ਹਰ ਵਰਗ ਰੋ ਰਿਹਾ ਇਹਨਾਂ ਦੀ ਰਾਹ 'ਚ। ਆਹ ਦੇਣ ਦਿੱਤੀ ਦੀ ਸਾਨੂੰ, ਉਹ ਸਾਡਾ ਛੱਡ ਦੋ ਖਹਿੜਾ ਭਰਾਵਾ। ਹਜੇ ਵੀ ਜਿਹੜੇ ਜਿਨ੍ਹਾਂ ਨੇ ਸਤਾਈ ਚ ਆਉਣ ਵਾਲੇ ਵੋਟਾਂ 'ਚ ਹਜੇ ਵੀ ਸੋਚ ਕੇ ਫੈਸਲਾ ਲਿਓ। ਹੁਣ ਹੁਣ ਤੁਸੀਂ ਕੀ ਕਰਨਾ ਆ? ਹੋਰ ਪੰਜਾਬ ਨੂੰ ਕਰਜ਼ਾਈ ਬਣਾਉਣਾ ਆ ਤੇ ਜਾਂ ਇਹਨਾਂ ਦੇ ਜਾਲ 'ਚ ਛਡਾਉਣਾ ਆ? ਇਹ ਫੈਸਲਾ ਹੁਣ ਤੁਸੀਂ ਕਰਨਾ ਆ। ਅੰਕੜੇ ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਦੱਸ ਦਿੱਤਾ ਤੁਹਾਨੂੰ ਵੀ ਸਾਡੀ ਪੰਜਾਬ ਨੂੰ ਅੱਜ ਕੀ ਖਿਤਾਬ ਮਿਲ ਦੇ ਦਿੱਤਾ ਇਹਨਾਂ ਨੇ। ਮੱਲਾਂ ਮਾਰਨ ਵਾਲੇ ਪੰਜਾਬ ਨੂੰ, ਖੁਸ਼ਹਾਲ ਪੰਜਾਬ ਨੂੰ ਅੱਜ ਕਰਜ਼ਾਈ ਪੰਜਾਬ ਬਣਾਤਾ।